ਉਹ ਥਾਂ ਹੈ ਜਿੱਥੇ ਕੁਝ ਸਮਾਂ ਪਹਿਲਾਂ ਜਿਹੜੇ ਕਾਉਂਸਲ ਦੇ ਨਗਰ ਕਾਉਂਸਲ ਦੇ ਲੋਕ ਆਏ ਇੱਥੇ ਇਹਦੀ ਮੁਰੰਮਤ ਕਰਨ ਦੇ ਲਈ, ਪਰ ਮੁਰੰਮਤ ਤਾਂ ਕੀਤੀ ਨਹੀਂ, ਇਹਨੂੰ ਹੋਰ ਖਰਾਬ ਕਰਕੇ ਚਲੇ ਗਏ। ਵਾਟਰਫਾਲ ਤਾਂ ਹੈਗੀ ਹੈ, ਪਰ ਇਹ ਸੀਵਰੇਜ ਫਾਲ ਹੈ। ਆ ਤੁਹਾਨੂੰ ਦਿਖਾਣੇ ਥੋੜਾ ਦੂਰ ਹੋ ਕੇ, ਕਿਉਂਕਿ ਜਦ ਪੱਥਰ ਸਿੱਟੂਗਾ ਤਾਂ ਪਤਾ ਲੱਗ ਜਾਊਗਾ ਕਿੰਨਾ ਕੁ ਗਹਿਰਾ। ਆ ਦੇਖ ਲਓ,
ਬਾਕੀ ਤਾਂ ਬੁਰਾ ਹਾਲ ਸੀਗਾ। ਕੱਲ ਲੇਡੀਜ਼ ਗਿਰੀ, ਇੱਕ ਬੱਚਾ ਗਿਰਿਆ, ਦੋ ਬੱਚੇ ਗਿਰੇ ਆ। ਸਾਢੇ ਤਿੰਨ ਵਜੇ ਦੋ ਸਾਈਕਲਾਂ ਇਸ ਚੋਂ ਕੱਢੀਆਂ।
ਇਹ ਫਰਨੀਚਰ ਪਿਆ ਜਿਹੜਾ ਸਾਰਾ ਇਸ ਵਕਤ ਖਰਾਬ ਹੋਇਆ ਹੋਇਆ, ਕਿਉਂਕਿ ਗੰਦਾ ਪਾਣੀ ਸੀਗਾ। ਜਿਹੜੇ ਕੁਝ ਕੱਪੜੇ ਬਚ ਗਏ ਉਹਨਾਂ ਨੂੰ ਫਿਲਹਾਲ ਦੇ ਲਈ ਧੋਣ ਦੀ ਤਿਆਰੀ ਹੈ, ਇੱਥੇ ਧੋ ਰਹੇ ਨੇ। ਤੁਹਾਨੂੰ ਐਂ ਲੱਗ ਰਿਹਾ ਹੋਊਗਾ ਮੈਂ ਕਿਸੇ ਹਿਮਾਚਲ ਪ੍ਰਦੇਸ਼ ਦੇ ਕਿਸੇ ਵਾਟਰਫਾਲ ਦੇ ਨੀਚੇ ਖੜਾ ਜਾਂ ਉੱਤੇ ਖੜਾ, ਜਾਂ ਲੱਗ ਰਿਹਾ ਹੋਣਾ ਕਿ ਨਿਆਗਰਾ ਫਾਲਸ ਦੇ ਨੇੜੇ ਖੜਾ, ਪਰ ਰਿਐਲਿਟੀ ਇਹ ਹੈ, ਫਾਲਸ ਤਾਂ ਹੈਗੀ ਹੈ, ਵਾਟਰਫਾਲ ਤਾਂ ਹੈਗੀ ਹੈ, ਪਰ ਇਹ ਸੀਵਰੇਜ ਫਾਲ ਹੈ। ਇਹ ਸੀਵਰੇਜ ਫਾਲ ਨਇਆ ਗਾਉਂ ਦੇ ਉਸ ਇਲਾਕੇ ਦੀ ਹੈ ਜਿਹੜੇ ਸਭ ਤੋਂ ਜ਼ਿਆਦਾ ਭੀੜ ਭਾੜ ਵਾਲਾ ਇਲਾਕਾ ਹੈ। ਤੇ ਉਹ ਜਾਣਕਾਰੀ ਤੁਹਾਨੂੰ ਦੇ ਦਈਏ, ਉਹ ਥਾਂ ਹੈ ਜਿੱਥੇ ਕੁਝ ਸਮਾਂ ਪਹਿਲਾਂ ਜਿਹੜੇ ਕਾਉਂਸਲ ਦੇ ਨਗਰ ਕਾਉਂਸਲ ਦੇ ਲੋਕ ਆਏ ਇੱਥੇ ਇਹਦੀ ਮੁਰੰਮਤ ਕਰਨ ਦੇ ਲਈ, ਪਰ ਮੁਰੰਮਤ ਤਾਂ ਕੀਤੀ ਨਹੀਂ, ਇਹਨੂੰ ਹੋਰ ਖਰਾਬ ਕਰਕੇ ਚਲੇ ਗਏ, ਜਿਹਦੇ ਕਰਕੇ ਲੋਕ ਜਿਹੜੇ ਨੇ ਉਹ ਨੀਚੇ ਡਿੱਗਦੇ ਜਾ ਰਹੇ ਨੇ। ਸੀਸੀਟੀਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਲੋਕ ਨੇ ਜਿਹੜੇ ਸੀਸੀਟੀਵੀ ਵਿੱਚ ਨਹੀਂ ਆਏ, ਕਿਉਂਕਿ ਰਾਤ ਦੇ ਬਾਰਾਂ ਵਜੇ ਜਦ ਕੋਈ ਨਿਕਲ ਰਿਹਾ ਇੱਥੋਂ ਉਹਨੂੰ ਨਹੀਂ ਪਤਾ ਲੱਗ ਰਿਹਾ ਕਿ ਇੱਥੇ ਖੱਡਾ ਹੈ ਜਾਂ ਨਹੀਂ ਹੈ। ਤੇ ਬਾਰਿਸ਼ਾਂ ਜਿਹੜੀਆਂ ਰੈਗੂਲਰਲੀ ਪੈ ਰਹੀਆਂ ਨੇ। ਮਾਰਕੀਟ ਕਮੇਟੀ ਦੇ ਲੋਕ ਇੱਥੇ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਕਿੰਨੇ ਦਿਨ ਹੋ ਗਏ ਜੀ ਇਸ ਖੱਡੇ ਨੂੰ?
भाई साहब दस दिन हो गए, बहुत बुरा हाल है यहाँ पे जी। यहाँ पे मतलब मार्केट भी बंद हो गई है, मतलब दस दिन तो दुकानदारी है ही नहीं बिल्कुल भी जी। ये इतना बुरा हाल है, जो भी आते हैं इसमें खड्डा में गिर जाते हैं। कितने सारे स्कूटर, बाइक वाले, गाड़ी वाले इसके अंदर बढ़ चुके हैं। ठीक है, ये तो शुक्र है कि पड़ोसी हैं, निकाल देते हैं इनको जी। और कमेटी वाले आते हैं, दो मिनट आते हैं, उसके बाद कुछ नहीं करते, भाग जाते हैं। हाँ जी,
ਤੇ ਕੱਲ ਜਦ ਇਹ ਸਾਰਾ ਕੁਝ ਮਾਮਲਾ ਹੋਇਆ ਹੈ, ਸੀਸੀਟੀਵੀ ਸਾਹਮਣੇ ਆਈ ਹੈ, ਉਸ ਤੋਂ ਬਾਅਦ ਇਹ ਸਾਰਾ ਕਵਰ ਕੀਤਾ
हाँ, उसके बाद उसके बाद ये चार दीवारी करी है ना जी। हाँ जी, उससे पहले कुछ
ਕੱਲ ਹੈ ਕਿ
कल आके गए, कल कल आके इसको इधर छितरा दिए थे सारा कुछ करके। ये खड्डा ये पहले यहाँ दो ये कम से कम जी
ਕਿੰਨਾ ਗਹਿਰਾ ਹੈ ਕੁਝ ਪਤਾ ਹੈ?
पंद्रह फुट पंद्रह फुट खड्डा है जी कम से कम।
ਅੱਛਾ, ਆਹ ਇੱਕ ਤਸਵੀਰ ਦਿਖਾਣੇ ਆ ਮੈਂ ਆਪਣੇ ਕੈਮਰਾ ਪਰਸਨ ਉਪਿੰਦਰ ਜੱਗੀ ਨੂੰ ਕਹਿਣਾ, ਆ ਮੇਰੇ ਹੱਥ 'ਚ ਪੱਥਰ ਹੈ, ਆ ਤੁਹਾਨੂੰ ਦਿਖਾਣੇ ਥੋੜਾ ਦੂਰ ਹੋ ਕੇ, ਕਿਉਂਕਿ ਜਦ ਪੱਥਰ ਸਿੱਟੂਗਾ ਤਾਂ ਪਤਾ ਲੱਗ ਜਾਊਗਾ ਕਿੰਨਾ ਕੁ ਗਹਿਰਾ। ਆ ਦੇਖ ਲਓ, ਪੱਥਰ ਦਾ ਪਤਾ ਵੀ ਲੱਗਿਆ, ਪੱਥਰ ਸਿੱਧਾ ਅੰਦਰ ਚਲਾ ਗਿਆ। ਇੰਨਾ ਇਹ ਗਹਿਰਾ ਹੈ ਜਿਹਦੇ ਕਰਕੇ ਲੋਕਾਂ ਦੀ ਜਾਨ ਬਚੀ ਹੈ। ਇੱਕ ਵੱਡਾ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਸੀਗਾ ਜੀ।
स्कूल के तीन बच्चे इसमें गिर गए साइकिल, और एक्टिवा की दो दो एक जनानी गिर गई, दो बच्चे जाए स्कूल जा रहे थे, उसमें तीन साइकिलें। कल दोपहर को आए कमेटी वाले निकाले इसमें साइकिलें।
कितने दिन से खुला पड़ा था ऐसे?
ये कम से कम हाँ दस दिन हो गए जी।
दस दिन से खुला पड़ा तो फिर कई हादसे हुए होंगे।
और ऐसे क्या करें तमाम।
जी बहुत हो गए, कोई सुनाई नहीं है, बहुत हादसे हो गए इसमें जी, कोई सुनाई नहीं है जी। बस और ये हम दुकानदार हैं, उनकी हेल्प करते हैं, जो भी इसमें गिर जाते हैं उसको निकालते हैं। और को, कोई प्रशासन का कोई कमेटी कोई बंदा आके यहाँ पे सुध नहीं लेता जी बिल्कुल भी।
स्मेल भी आ रही है क्योंकि सीवरेज का पानी।
हमारे बैठे जा रहा है जी, बहुत परेशान है हम।
जब बारिश होती है तो इतना बुरा हाल हो जाता है बंदों का आना जाना। यहाँ की एमसी का ये हाल है कि आप देखोगे ना, जब थोड़ी सी भी बारिश होएगी तो इतना बुरा हाल हो जाएगा गलियों का कि पानी रुक जाता है। दस दिन बाद में नालियाँ बंद हो जाती है। कोई यहाँ पे कोई ध्यान नहीं रखता, एमसी बिल्कुल कोई काम नहीं करती है। आप पाँच नंबर गली जा रहे हो, वहाँ पे पाँच साल से वो गली नहीं बन पाई है। हमने बड़ा जोर लगाया, अभी तक कोई गली नहीं बनी है। यहाँ बहुत बुरा हाल है नए गांव का। आप देखोगे थोड़ी सी भी बारिश होएगी, बहुत बुरा हाल हो जाएगा।
ਬਿਲਕੁਲ। ਇਸ ਤੋਂ ਇਲਾਵਾ ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ? ਸਾਹਮਣੇ ਸਾਹਮਣੇ ਦੁਕਾਨ ਹੈ, ਤੁਸੀਂ ਤਾਂ ਫਿਰ ਰੋਜ਼ ਦੇਖ ਰਹੇ ਹੋਗੇ ਜੋ ਕੁਝ ਹੋ ਰਿਹਾ ਹੋਣਾ।
ਸਾਹਮਣੇ ਦੁਕਾਨ ਹੈ ਜੀ। ਦਸ ਦਿਨ ਹੋ ਗਏ ਅੱਜ, ਰੋਜ਼ ਹੀ ਦੇਖ ਰਹੇ ਆ। ਇਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਕੱਲ ਗਿੱਲ ਸਾਹਿਬ ਆਏ, ਉਹ ਕਰਵਾ ਕੇ ਗਏ ਥੋੜਾ ਬਹੁਤ, ਬਾਕੀ ਤਾਂ ਬੁਰਾ ਹਾਲ ਸੀਗਾ। ਕੱਲ ਲੇਡੀਜ਼ ਗਿਰੀ, ਇੱਕ ਬੱਚਾ ਗਿਰਿਆ, ਦੋ ਬੱਚੇ ਗਿਰੇ ਆ। ਸਾਢੇ ਤਿੰਨ ਵਜੇ ਦੋ ਸਾਈਕਲਾਂ ਇਸ ਚੋਂ ਕੱਢੀਆਂ। ਬਹੁਤ ਹੋਣਾ ਅੱਠ ਫੁੱਟ ਗਹਿਰਾ ਹੋਣਾ, ਅੱਠ ਨੌਂ ਫੁੱਟ ਗਹਿਰਾ ਹੈ।
ਇਹ ਕਿੰਨਾ ਕੁ ਗਹਿਰਾ ਹੈ, ਕਿੰਨਾ ਕੁ- ਕਿਉਂਕਿ ਇਹ ਕਹਿ ਰਹੇ ਨੇ ਕਾਫੀ ਗਹਿਰਾ। ਬੱਚੇ ਤਾਂ ਛੋਟੇ ਹੀ ਹੁੰਦੇ ਨੇ, ਬੱਚੇ ਤਾਂ ਚਾਰ ਪੰਜ ਫੁੱਟ ਦੇ ਮੁਸ਼ਕਿਲ।
ਨੌਵੀਂ ਕਲਾਸ ਦਾ ਬੱਚਾ ਸੀਗਾ, ਕੀ ਹਾਈਟ ਹੋਏਗੀ ਉਹਦੀ?
ਹਾਂ, ਤੇ ਰਾਤ ਨੂੰ ਕੋਈ ਰਾਤ ਨੂੰ ਗਿਰ ਜੇ, ਤੁਹਾਡੀ ਦੁਕਾਨਾਂ ਬੰਦ ਨੇ
ਰਾਤੀ ਉਹ ਇਹ ਸਲੂਨ ਵਾਲੇ ਮੁੰਡੇ ਨੇ ਤਿੰਨ ਵਜੇ ਤੱਕ ਡਿਊਟੀ ਦਿੱਤੀ ਇੱਥੇ। ਜਿੱਦਣ ਬਾਰਿਸ਼ ਆਈ ਹੈ ਪਰਸੋਂ ਰਾਤੀ, ਉਹਨੇ ਤਿੰਨ ਵਜੇ ਤੱਕ ਡਿਊਟੀ ਦਿੱਤੀ ਹੈ ਸਲੂਨ ਵਾਲੇ ਮੁੰਡੇ ਨੇ।
ਤਾਂ ਕਿ ਕੋਈ ਗਿਰ ਨਾ ਜੇ।
दस कमरे से पानी बढ़ गया पाजी।
अंदर पूरा मतलब पूरा ये बंद कर रखा था, मिट्टी थी ना, तो दस कमरे में पूरा पानी
पीछे जाओ देखो सारे ना ये कमरे हैं पीछे, ये सारे बंद कर रखा था, सारे कमरे एकदम अंदर
ਸਾਰੇ ਭਰਿਆ ਹੋਇਆ।
भरा है अंदर पूरा। हाँ भरा, आप भी
हले ये देख देख लो तुम,
ਆਓ ਇੱਕ ਮਿੰਟ, ਇੱਕ ਮਿੰਟ, ਦੇਖ ਲੈਂਦੇ ਇੱਕ ਵਾਰੀ।
खाली कर दिया हुआ पूरा।
ਇੱਧਰ ਕਹਿ ਰਹੇ ਨੇ ਕਿ ਪਾਣੀ ਭਰ ਗਿਆ, ਇਹਦੇ ਕਰਕੇ ਸਾਰਾ ਪਾਣੀ ਵੀ ਭਰ ਗਿਆ, ਜਿਹਦੇ ਕਰਕੇ ਕਮਰੇ ਖਾਲੀ ਕਰਨੇ ਪੈ ਰਹੇ ਨੇ ਲੋਕਾਂ ਨੂੰ। ਕਿੱਥੇ
इसमें और अंदर जाके अंदर जाके ना कमरे देखो, ये कमरे देखो,
ਇਹ ਹਾਲ ਨੇ ਨਇਆ ਗਾਉਂ ਦੇ, ਜਿਹੜਾ ਕਿਹਾ ਜਾਂਦਾ ਆ ਪਾਣੀ ਭਰਿਆ ਹੋਇਆ। ਫਿਲਹਾਲ ਦੇ ਲਈ ਦਿਖਾ ਦਿੰਦੇ ਆ ਕਿੱਥੇ ਕਿੱਥੇ ਨੇ।
ये देखो सारे कमरों में पानी भर गया। इनसे बाइट ले लो, देख लो
ਆ ਦੇਖੋ ਜ਼ਰਾ ਇੱਕ ਵਾਰੀ ਹਾਲ, ਸੀਵਰੇਜ ਦਾ ਪਾਣੀ, ਉਹ ਵੀ ਗੰਦਾ ਪਾਣੀ ਜਿਹੜਾ ਹੈ ਭਰ ਗਿਆ ਇਹਨਾਂ ਦੇ ਸਾਰੇ ਲੋਕਾਂ ਦੇ ਘਰਾਂ 'ਚ। ਗਰੀਬ ਲੋਕ ਨੇ, ਇੱਥੇ ਰਹਿੰਦੇ ਨੇ, ਪਰ ਉਸ ਤੋਂ ਬਾਅਦ ਜਦ ਪਾਣੀ ਭਰ ਗਿਆ, ਕਿਸੇ ਨੇ ਅੱਜ ਤੱਕ ਨਹੀਂ ਪੁੱਛਿਆ ਕਿ ਆਖਿਰਕਾਰ ਮਦਦ ਹੋਈ ਜਾਂ ਨਹੀਂ ਹੋਈ। कहाँ से आए हैं?
हम तो यहीं रहते हैं भैया।
अच्छा, पानी कब घुसा?
परसों शाम को पूरा भर गया था पानी, पूरा कमरा भर गया था।
कहाँ तक भरा, कहाँ तक भरा? अच्छा, तो फिर सारा सामान खराब हो गया, निकाला क्या?
हम्म, हाँ, ये बेड बोर्ड सारा तो निकाले हैं बाहर, देखो पूरा
और गंदा पानी था।
पूरा गंदा पानी, सारा सिंगा देवी का पानी था वो पूरा।
बेड बुड देखो सारे एकदम।
ਆ ਤੁਸੀਂ ਦੇਖੋ ਤਸਵੀਰਾਂ, ਇਹ ਬੈੱਡ ਪਏ ਨੇ, ਇਹ ਫਰਨੀਚਰ ਪਿਆ ਜਿਹੜਾ ਸਾਰਾ ਇਸ ਵਕਤ ਖਰਾਬ ਹੋਇਆ ਹੋਇਆ ਕਿਉਂਕਿ ਗੰਦਾ ਪਾਣੀ ਸੀਗਾ। ਜਿਹੜੇ ਕੁਝ ਕੱਪੜੇ ਬਚ ਗਏ, ਉਹਨਾਂ ਨੂੰ ਫਿਲਹਾਲ ਦੇ ਲਈ ਧੋਣ ਦੀ ਤਿਆਰੀ ਹੈ, ਇੱਥੇ ਧੋ ਰਹੇ ਨੇ ਤਾਂ ਕਿ ਜੋ ਕੁਝ ਬਚ ਸਕਦਾ ਉਹ ਬਚ ਜੇ। ਇਸ ਵਕਤ ਜਿੰਨੀ ਵੀ ਇਹ ਗਲੀ ਹੈ ਜਿੱਥੇ ਕਮਰੇ ਨੇ ਕਿਰਾਏ ਤੇ ਦਿੱਤੇ ਹੋਏ ਸੀਗੇ, ਉਹ ਸਾਰਿਆਂ 'ਚ, ਕਿਉਂਕਿ ਆਹ ਤਸਵੀਰ ਹੈ ਜੇ ਪਾਣੀ ਭਰਿਆ, ਇਹ ਹੁਣੇ ਲਾਇਆ ਜਾਂ ਅਭੀ ਲਗਾਇਆ ਇਸ ਵਜ੍ਹਾ ਸੇ। ਆਹ ਦੇਖੋ ਪਾਣੀ, ਕਿਉਂਕਿ ਇਹ ਘੱਟੋ ਘੱਟ ਢਾਈ ਫੁੱਟ ਜਿਹੜਾ ਗਹਿਰਾ ਹੈ ਜਿਹੜਾ ਕਮਰਾ ਹੈ, ਇਹਦੇ ਕਰਕੇ ਬਾਹਰ ਲਾਇਆ ਗਿਆ ਤਾਂ ਕਿ ਪਾਣੀ ਦੁਬਾਰਾ ਅੰਦਰ ਨਾ ਵੜੇ, ਕਿਉਂਕਿ ਜਦ ਅੰਦਰ ਵੜਿਆ ਤਾਂ ਉੱਤੇ ਤੱਕ ਪਾਣੀ ਆ ਗਿਆ, ਜਿਹਦੇ ਕਰਕੇ ਪਿੱਛੇ ਤੱਕ ਜਿਹੜਾ ਹੈਗਾ ਉਹ ਇਸੇ ਤਰੀਕੇ ਨਾਲ ਪਾਣੀ ਵੱਧਦਾ ਗਿਆ ਤੇ ਇਹਨਾਂ ਦਾ ਸਾਰੇ ਜਿੰਨੇ ਕਮਰੇ, ਜਿੰਨਾ ਸਮਾਨ ਸੀਗਾ, ਉਹ ਸਾਰਾ ਖਰਾਬ ਹੋ ਗਿਆ। ਯਾਨੀ ਹੱਲੇ ਤੱਕ ਕੁਝ ਸਮੇਂ ਦੀ ਬਾਰਿਸ਼ ਹੋਈ ਸੀਗੀ ਜਿਹਦੇ ਕਰਕੇ ਇਹ ਹਾਲ ਹੈ। ਤੇ ਨਗਰ ਨਿਗਮ, ਕਾਰਪੋਰੇਸ਼ਨ ਹੋਏ, ਕੋਈ ਵੀ ਜਿਹੜੇ ਵਿਭਾਗ ਹੋਏ, ਉਹ ਦਾਅਵੇ ਇਹ ਕਰਦਾ ਹੈ ਕਿ ਅਸੀਂ ਜਿਹੜਾ ਹੈ ਉਹ ਬਾਰਿਸ਼ ਤੋਂ ਪਹਿਲਾਂ ਤਿਆਰੀ ਜਿਹੜੀ ਉਹ ਪੂਰੀ ਕਰ ਲਾਂਗੇ। ਹਾਲਾਂਕਿ ਤਿਆਰੀ ਤਾਂ ਹੋਈ ਨਹੀਂ, ਕੰਮ ਹੋਰ ਖਰਾਬ ਹੋ ਗਿਆ, ਜਿਹਦੇ ਕਰਕੇ ਲੋਕਾਂ ਨੂੰ ਵੀ ਇੱਕ ਵੱਡਾ ਨੁਕਸਾਨ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਦੇਖੋ, ਬਿਲਕੁਲ ਪਾਰਸ਼ਦ ਚੱਕਰ ਲਗਾਉਣਾ ਜ਼ਰੂਰੀ ਸਮਝਦੇ, ਸ਼ਾਇਦ ਆਹੀ ਕਾਰਨ ਹੈ ਕਿ ਹਲੇ ਤੱਕ ਇਹਨਾਂ ਦੀ ਸੁਣਵਾਈ ਨਹੀਂ ਹੋਈ। ਕੋਈ ਆਇਆ ਸਰਕਾਰੀ ਵਿਭਾਗ ਕੋ ਕੋਈ है?
कोई नहीं आया, कोई नहीं आया भैया जी, कोई नहीं आया।
कोई नहीं आया?
नहीं जी, खुद ही किया।
सारा खुद ही किया?
अब देखो तो कल से लगा है, कल से नहीं परसों रात से लगा हूँ,
हाँ, हाँ, तो नगर काउंसिल से कोई नहीं आया अभी तक?
कोई नहीं आया।
तो पानी कैसे निकाला?
पानी अपने बाल्टीन से पोछ पोछ के निकाला हूँ सारे रात।
कितने बजे आया था पानी एग्जैक्ट?
ये यहाँ आया था, हाँ दस बजे दस दस बजे शुरू हो गया था।
रात को दस बजे शुरू हो गया था। अच्छा,
मैं चार बजे तक सुबह तक लगा था यहाँ।
हाँ हाँ,
मैं थक गया था, मैं छोड़ दिया। फिर कल की कल करूँगा आराम से।
हम्म
फिर आज पूरा सामान निकालो उधर उधर, कपड़े सभी देखो सारे बिखरा पड़ा है।
हम्म
अब क्या करो, बेड मत सर
कुछ इलेक्ट्रॉनिक्स का सामान था जो खराब खरूब हुआ है किसी का?
खराब तो यही फ्रिज अभी बंद पड़ा है, फ्रिज अभी चालू नहीं किया हूँ, क्या पता उसमें तीन तीन सिरा खराब हो गया, तीन सिरा बहुत सामान खराब हो गया।
हाँ हाँ,
आप ऐसे मत।
बहुत सामान खराब हो गया। अच्छा, इधर ये आपके स्कूटर स्काटर सारे खड़े हैं, ये भी खराब हो गए अभी?
सारा खराब हो गया भाई, सारा खराब, जितना सामान है रखा नीचे सब पूरा खराब।
ਗਰੀਬ ਆਦਮੀ ਤਾਂ ਕਹਿੰਦੇ ਇੱਕ ਚੀਜ਼ ਵੀ ਖਰਾਬ ਹੋ ਗਈ ਤਾਂ ਉਹਦੀ ਜੇਬ ਤੇ ਅਸਰ ਪਊਗਾ, ਤੇ ਤੁਸੀਂ ਸੋਚੋ ਜੇ ਘਰ ਦੇ ਅੰਦਰ ਪਾਣੀ ਉਹ ਵੜ ਜੇ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਇੱਕ ਗਰੀਬ ਇਨਸਾਨ ਦਾ ਹੁੰਦਾ ਹੈ ਕਿ ਹੁਣ ਸਾਰੀ ਦਿਹਾੜੀ ਛੱਡ ਕੇ ਆਪਣੇ ਘਰ ਦੀ ਸਫਾਈ ਵੀ ਕਰਨੀ ਹੈ, ਕੰਮ ਵੀ ਕਰਨਾ ਹੈ, ਤੇ ਜਿਹੜੀ ਚੀਜ਼ਾਂ ਖਰਾਬ ਹੋ ਗਈਆਂ ਉਹ ਦੇਖਣਾ ਕਿ ਆਖਿਰਕਾਰ ਉਹ ਠੀਕ ਕਿਵੇਂ ਹੋਣਗੀਆਂ। ਚਾਹੇ ਟੀਵੀ ਦੀ ਗੱਲ ਕਰ ਲਈਏ, ਸਕੂਟਰ ਦੀ ਗੱਲ ਕਰ ਲਈਏ ਜਾਂ ਜੋ ਕੁਝ ਹੋਰ ਸਮਾਨ ਇੱਥੇ ਜਿਹੜਾ ਇਲੈਕਟ੍ਰੋਨਿਕਸ ਦਾ ਪਿਆ ਸੀਗਾ। ਯਾਨੀ ਸਭ ਤੋਂ ਵੱਡੀ ਗੱਲ, ਨੁਕਸਾਨ ਤਾਂ ਹੋਇਆ, ਪਰ ਹਾਲੇ ਤੱਕ ਕੋਈ ਪੁੱਛਗਿੱਛ ਕਰਨ ਵੀ ਨਹੀਂ ਆਇਆ ਨਾ ਕਿਸੇ ਤਰੀਕੇ ਨਾਲ। ਹਾਲੇ ਤੱਕ ਦਸ ਦਿਨ ਹੋ ਗਏ ਉਹ ਖੱਡਾ ਬੰਦ ਕੀਤਾ। ਉਹ ਪਾਲਿਆ ਕਾਹਨੂੰ ਸੀਗਾ ਜੇ ਬੰਦ ਨਹੀਂ ਕਰ ਸਕੇ? ਜੇ ਬੰਦ ਨਹੀਂ ਕਰ ਸਕੇ, ਇੱਥੇ ਲੋਕ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਜਦ ਕੋਈ ਕਿਸੇ ਦੀ ਮੌਤ ਹੋ ਜਾਏਗੀ ਤਾਂ ਉਸ ਤੋਂ ਬਾਅਦ ਸ਼ਾਇਦ ਧਿਆਨ ਦੇਣਗੇ। ਇੰਨਾ ਕੀਤਾ ਕਿ ਆਸ-ਪਾਸ ਇੱਟਾਂ ਜਿਹੜੇ ਨੇ ਉਹ ਲਾ ਗਏ ਨੇ, ਪਰ ਫਿਲਹਾਲ ਦੇ ਲਈ ਬਾਰਿਸ਼ਾਂ ਪੈ ਰਹੀਆਂ ਨੇ। ਇਹ ਕੰਮ ਜਿਹੜਾ ਬਾਰਿਸ਼ਾਂ ਤੋਂ ਪਹਿਲਾਂ ਹੋਣਾ ਚਾਹੀਦਾ ਸੀਗਾ ਉਹ ਬਾਰਿਸ਼ਾਂ ਦੌਰਾਨ ਜਿਹੜਾ ਹੈ ਉਹ ਸ਼ੁਰੂ ਕਰਤਾ, ਜਿਹਦੇ ਕਰਕੇ ਲੋਕ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਹੁਣ ਜੇ ਬੰਦ ਕਰਨਗੇ ਤਾਂ ਹੀ ਕਹਿਣਗੇ ਕਿ ਹੁਣ ਬਾਰਿਸ਼ਾਂ ਹੋ ਰਹੀਆਂ ਨੇ, ਸੀਮੈਂਟ ਜਿਹੜਾ ਪੂਰੀ ਤਰੀਕੇ ਨਾਲ ਨਹੀਂ ਬੈਠੇਗਾ ਜਾਂ ਹੋਰ ਪਰੇਸ਼ਾਨੀਆਂ ਜਿਹੜੀਆਂ ਰਹਿਣਗੀਆਂ, ਕਿਉਂਕਿ ਪੀਡਬਲਯੂਡੀ ਵੀ ਇਹੀ ਕਹਿੰਦੇ ਕਿ ਸੜਕਾਂ ਜਿਹੜੀਆਂ ਉਹ ਬਾਰਿਸ਼ਾਂ ਦੇ ਵੇਲੇ ਨਹੀਂ ਬਣਦੀਆਂ, ਬਾਰਿਸ਼ਾਂ ਤੋਂ ਪਹਿਲਾਂ ਬਣਦੀਆਂ ਨੇ, ਬਾਅਦ ਚ ਬਣਦੀਆਂ ਨੇ। ਤਾਂ ਹੁਣ ਇਹ ਬਾਰਿਸ਼ਾਂ ਵੇਲੇ ਖੋਲਤਾ, ਹੁਣ ਬੰਦ ਕਿਵੇਂ ਹੋਏਗਾ? ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਜਿਹੜਾ ਪਾਣੀ ਹੈ, ਦੁਬਾਰਾ ਤੋਂ ਜੇ ਬਾਰਿਸ਼ ਆਂਦੀ ਹੈ ਤਾਂ ਆਸ-ਪਾਸ ਦੇ ਲੋਕਾਂ ਦਾ ਕੀ ਹਾਲ ਹੋਏਗਾ? ਇਸ ਖਰਾਬ ਪਾਣੀ ਦੇ ਨਾਲ ਕਿੰਨੀਆਂ ਬਿਮਾਰੀਆਂ ਫੈਲ ਸਕਦੀਆਂ ਨੇ? ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਸਿਹਤ ਤੇ ਸਿਹਤ ਵਿਭਾਗ ਤੇ ਇੱਥੇ ਦੇ, ਤੇ ਦੂਜੀ ਗੱਲ ਜਿਹੜਾ ਇੱਥੇ ਦਾ ਨਗਰ ਕੌਂਸਲ ਹੈ ਉੱਤੇ ਖੜੇ ਹੋ ਰਹੇ ਨੇ ਕਿ ਆਖਿਰਕਾਰ ਲੋਕਾਂ ਦੀ ਵੈਲਿਊ ਕੀ ਹੈ। ਲੋਕ ਇੱਥੋਂ ਜਾ ਰਹੇ ਨੇ, ਜੇ ਅੰਦਰ ਡਿੱਗ ਰਹੇ ਨੇ ਤਾਂ ਲੋਕਾਂ ਦੀ ਵੈਲਿਊ ਕਿੱਥੇ ਹੈ? ਤੁਸੀਂ ਆਖਿਰਕਾਰ ਲੋਕਾਂ ਲਈ ਕਰ ਕੀ ਰਹੇ ਹੋ? ਸਿਰਫ ਓਨਲੀ ਪਰੇਸ਼ਾਨੀਆਂ ਕ੍ਰੀਏਟ ਕਰ ਰਹੇ ਹੋ ਜਾਂ ਵਾਕਈ ਠੀਕ ਕਰ ਰਹੇ ਹੋ?